ਦਰਸ਼ਨਾ, ਫਿਰ ਅੱਜ ਤੂੰ ਕਰ ਦੇਂਗਾ ਸਪਰੇਅ ਹੈ?
ਨਿਕਲ ਗਈ, ਨਿਕਲ ਗਈ ਜੀ।
ਕਈ ਦਿਨ ਤਾਂ ਬੱਦਲਵਾਈ ਰਹੀ ਆ ਹਨਾ?
ਹਾਂ, ਬਹੁਤ ਬੱਦਲਵਾਈ ਰਹੀ ਹੈ ਜੀ।
ਅੱਜ ਬੱਦਲਵਾਈ ਤਾਂ ਅੱਜ ਵੀ ਆ, ਪਰ ਆਪਾਂ ਦਿਲ ਵੱਡਾ ਕਰਕੇ ਕਰ ਹੀ ਦੇਣੀ ਆ ਹਨਾ।
ਅੱਜ ਵੀ ਹੈਗੀ, ਪਰ ਆਪਾਂ ਸਟਿੱਕਰ ਸੁੱਕਰ ਪਾ ਕੇ ਕਰਦੇ ਆ ਜੀ ਅੱਜ।
ਸਟicker ਪਾਇਆ?
ਹਾਂਜੀ ਹਾਂਜੀ।
ਅੱਛਾ, ਬਾਸਮਤੀ ਕਿਵੇਂ ਆ ਦੱਸੀ ਮਾੜਾ ਜਿਹਾ।
ਬਹੁਤ ਵਧੀਆ, ਕਿਰਪਾ ਮਾਲਕ ਦੀ ਜੀ, ਬਹੁਤ ਵਧੀਆ ਕਿਰਪਾ।
ਹੈਂ, ਠੀਕ ਆ, ਠੀਕ ਆ।
ਮੈਂ ਕਹਿੰਦਾ ਨਜ਼ਾਰਾ ਜੀ।
ਲਓ ਜੀ, ਦਰਸ਼ਨ ਕਰਨ ਲੱਗਾ ਸਪਰੇਅ ਭੁੰਡੇ ਨਾਲ ਤੇ ਸੱਟੀ ਆਉਂਦਾ ਪਾਣੀ, ਹੁਣ ਪਾਊਗਾ ਦਵਾਈ। ਤੁਸੀਂ ਜਿਹੜੇ ਏਰੀਏ 'ਚ ਦੇਖ ਰਹੇ ਹੋ ਦੱਸਿਓ, ਤੁਸੀਂ ਇਸ ਛੋਟੇ ਭੁੰਡੇ ਨਾਲ ਕਰਾਉਣੇ ਕੋ ਟਰੈਕਟਰ ਵਾਲੇ ਵੱਡੇ ਭੁੰਡੇ ਨਾਲ ਕਰਾਉਣੇ ਹੋ, ਬੂਮ ਜਿਹਨੂੰ ਕਹਿ ਦਿੰਦੇ ਆ।
ਅਸੀਂ ਤਾਂ ਬਾਹਲਾ ਛੋਟੇ ਭੁੰਡੇ ਨਹੀਂ ਕਰਦੇ ਆ ਜੀ,
ਆ ਤੇ ਆਪਣੇ ਤਾਂ ਫਿਰ ਇਹ ਛੋਟਾ ਭੁੰਡਾ ਵਧੀਆ ਰਹਿ ਜਾਂਦਾ।
ਵੱਡਾ ਭੁੰਡਾ ਲਤਾੜ ਬੜੀ ਕਰਦਾ ਫਸਲ ਦੀ ਜੀ,
ਅੱਛਾ, ਬਾਈ ਕਹਿੰਦਾ, ਦਰਸ਼ਨ ਕਹਿੰਦਾ ਵੱਡਾ ਭੁੰਡਾ ਲਤਾੜ ਕਰ ਦਿੰਦਾ, ਲੀਆਂ ਹੀ ਪੈ ਜਾਂਦੀਆਂ। ਨੁਕਸਾਨ ਤਾਂ ਵੈਸੇ ਜ਼ਰੂਰ ਲੀਆਂ 'ਚ ਹੁੰਦਾ, ਪਰ ਉਹ ਛੇਤੀ ਹੋ ਜਾਂਦੀ ਹੈ ਨਾ।
ਹੋਰ ਛੇਤੀ ਜਾਂਦੀ ਹੈ, ਇਹ ਤੇ ਗੱਲ ਮੰਨਣ ਵਾਲੀ।
ਹਾਂ, ਉਹ ਛੇਤੀ ਹੋ ਜਾਂਦੀ ਆ। ਲਓ ਜੀ, ਦਰਸ਼ਨ ਸੱਟੀ ਆਉਂਦਾ ਦਵਾਈ ਹੁਣ ਵਿੱਚ, ਤੇ ਜਦੋਂ ਚਲਾਊਗਾ ਭੁੰਡੇ ਨੂੰ ਦਿਖਾਵਾਂਗੇ ਪ੍ਰੈਸ਼ਰ ਆਪਾਂ ਇਹਦਾ। ਇਹ ਚੀਜ਼ਾਂ ਜਦੋਂ ਦੀਆਂ ਨਿਕਲੀਆਂ ਬਹੁਤ ਫਾਇਦਾ ਆ, ਕਿਉਂਕਿ ਹੱਥ ਵਾਲੀਆਂ ਡਰਮੀਆਂ ਹੁੰਦੀਆਂ ਸੀ, ਪੰਪ ਮਾਰ ਮਾਰ ਕਰਿਆ ਕਰਨੀ ਬਹੁਤ ਔਖਾ ਸੀ। ਉਸ ਤੋਂ ਬਾਅਦ ਫਿਰ ਇਹ ਵੱਡੀਆਂ ਆ ਗਈਆਂ ਭੁੰਡੇ, ਤੇ ਭੁੰਡਿਆਂ ਤੋਂ ਬਾਅਦ ਦਰਸ਼ਨਾ ਚਾਰਜ ਵਾਲੀਆਂ ਵੀ ਆ ਗਈਆਂ ਹਨਾ।
ਹਾਂ, ਚਾਰ ਚਾਰ ਡਰਮ ਵੀ ਠੀਕ ਆ ਜੀ।
ਠੀਕ ਆ ਵੈਸੇ, ਪਰ ਉਹ ਦਿਲ ਰੱਖ ਕੇ ਕਰਨੀ ਪੈਂਦੀ ਵੀ ਟਾਈਮ ਬਹੁਤ ਲੱਗਦਾ ਉਹਦੇ ਨਾਲ।
ਟਾਈਮ ਲੱਗਦਾ, ਇਹ ਛੇ ਸੱਤ ਕਰਮਾ ਪਾਤਲ ਜਾਂਦੀ, ਉਹ ਢਾਈ ਕਰਮਾਂ ਜਾਂਦੀ ਏ।
ਹਾਂ, ਛੇ ਸੱਤ ਕਰਮਾ। ਇਹ ਕੀ ਸਟicker ਪਾਇਆ ਵਿੱਚ ਹਨਾ?
ਸਟਿੱਕਰ ਹੈ, ਸਟਿੱਕਰ।
ਸਟicker ਵੀ ਜ਼ਰੂਰੀ ਆ ਵੈਸੇ, ਬਰਸਾਤ ਦਾ ਮੌਸਮ ਆ ਹਨਾ।
ਹਾਂਜੀ,
ਢੰਗ ਤਰੀਕਾ ਦਾ ਤੇਰਾ ਵਧੀਆ। ਜਿਹੜਾ ਸਟੈਂਡ ਕਿੰਨੇ ਦਾ ਲੈ ਆਂਦਾ?
ਇਹ ਲਿਆਂਦਾ ਜੀ ਸਾਢੇ ਪੰਜ ਸੌ ਦਾ।
ਸਾਢੇ ਪੰਜ ਸੌ ਦਾ ਸਟੈਂਡ ਲਿਆਂਦਾ ਇਹਨੇ, ਪਹਿਲਾਂ ਹੈ ਨਹੀਂ ਸੀ ਇਹਦੇ ਕੋਲੇ। ਬਹਿ ਕੇ ਚੱਕਦਾ ਤੇ ਮੈਂ ਕਿਹਾ ਚੋਕ ਪੈ ਜੂ ਤੈਨੂੰ, ਚੁੱਕ ਪੈ ਜੂਗੀ ਲੱਕ ਨੂੰ।
ਇਹ ਵੀ ਠੀਕ ਹੈ ਜੀ।
ਹੁਣ ਚੁੱਕ ਨਹੀਂ ਪੈਂਦੀ ਹਨਾ।
ਸਤਾਈ ਲੀਟਰ ਪਾਣੀ ਪੈ ਜਾਂਦਾ ਜੀ ਵਿੱਚ, ਸਤਾਈ ਪੱਚੀ ਲੀਟਰ ਪਾਣੀ, ਛੱਬੀ ਪੈ ਜਾਂਦਾ ਵਿੱਚ, ਗਰਮੀ ਦਾ ਵਜਨ ਆਈ, ਚਾਲੀ ਕਿਲੋ, ਚਾਲੀ ਕਿਲੋ weight ਬਣ ਜਾਂਦਾ ਹੈ।
ਹੂੰ, ਕਿੰਨਾ? ਹਾਂ, ਛੱਬੀ ਸਤਾਈ ਲੀਟਰ ਹੋ ਜਾਂਦਾ ਹਾਂ ਸਾਰਾ weight ਇਹਦਾ। ਹਾਂ, ਤੇ ਆਹ ਸਟੈਂਡ ਵੀ ਜ਼ਰੂਰੀ ਆ ਵੈਸੇ ਤਾਂ। ਇਹ ਆ ਜੀ ਚੌਦਾਂ ਸੌ ਇੱਕ ਮੁੱਛਲ ਬਾਸਮਤੀ। ਸਾਡੇ ਏਰੀਏ 'ਚ ਚੌਦਾਂ ਸੌ ਇੱਕ ਜ਼ਿਆਦਾ ਲੱਗਦੀ ਆ। ਅੱਜ ਸਪਰੇਅ ਕਰਾਈ ਜਾਂਦੇ ਸੀ ਆਪਾਂ ਆਪਣੇ ਵਾਹਨ ਨੂੰ, ਤਾਂ ਦੱਸਿਓ ਕਿਵੇਂ ਆ। ਇਹ ਆ ਕੁਆਲਿਟੀ ਚੌਦਾਂ ਸੌ ਇੱਕ ਮੁੱਛਲ ਬਾਸਮਤੀ, ਤੇ ਕੁਆਲਿਟੀ ਬੀਜ ਜਿਹੜਾ ਸੀਗਾ ਪਨੀਰੀ ਬੀਜੀ ਸੀ ਸ਼ਕਤੀਵਰਧਕ ਦੀ, ਤੇ ਸਰਸੇ ਜਾਂਦੀ ਆ ਜੀ, ਸਾਡਾ ਏਰੀਆ ਲੈ ਕੇ ਜਾਂਦਾ ਸਰਸੇ। ਸਰਸੇ ਵਿਕਰੀ ਜ਼ਿਆਦਾ ਹੁੰਦੀ ਆ ਵੈਸੇ, ਹੁਣ ਗਿੱਦੜਬਾਹਾ ਮਲੋਟ ਏਰੀਆ 'ਚ ਵੀ ਵਿਕਦੀ ਆ। ਇਹ ਕਰਤਾ ਜੀ ਸਟਾਰਟ ਇਹਨੇ ਇੱਧਰ ਭੁੰਡਾ। ਤਾਂ ਦੇਖੋ ਪ੍ਰੈਸ਼ਰ ਡਰਮੀ ਦਾ ਫੁੱਲ ਪ੍ਰੈਸ਼ਰ ਆ। ਤਾਂ ਅੱਜ ਮੌਸਮ ਥੋੜਾ ਜਿਹਾ ਠੀਕ ਲੱਗਿਆ ਸਾਨੂੰ, ਸੋਚਿਆ ਸਪਰੇਅ ਕਰ ਦਈਏ ਆਪਾਂ।
ਤਾਂ ਫਸਲ ਦੀ ਵੀ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਆ। ਆਪਣੀ ਕਿਸਾਨੀ ਫਿਰ ਗੁਜ਼ਾਰਾ ਫਸਲ ਤੇ ਗੁਜ਼ਾਰਾ ਹੁੰਦਾ। ਕਿਰਪਾ ਕਰੇ ਗੁਰੂ ਸਾਹਿਬ, ਸਾਰਿਆਂ ਦੀਆਂ ਫਸਲਾਂ ਵਧੀਆ ਰਹਿਣ। ਇਹ ਸਾਹਮਣੇ ਇੱਕ ਬੁੱਚੜ ਜਿਹੜਾ ਦੇਖ ਰਹੇ ਹੋ ਤੁਸੀਂ, ਇਹ ਹੈਗਾ ਝੰਡੇ ਦਾ, ਝੰਡਾ ਜਿਹਨੂੰ ਕਹਿੰਦੇ, ਝੰਡਾ ਬੂਟਾ ਹੈ ਆਹ ਸਾਹਮਣੇ। ਬਾਕੀ ਤਕਰੀਬਨ ਸਾਫ਼ ਆ, ਕੋਈ ਇੰਨਾ ਝੰਡਾ ਝੁੰਡਾ ਨਹੀਂ ਕੱਢਿਆ ਇਹਨੇ। ਲਓ ਜੀ, ਇਹ ਸੀ ਮੁੱਛਲ ਬਾਸਮਤੀ, ਆਪਾਂ ਤੁਹਾਨੂੰ ਖੇਤੀਬਾੜੀ ਦਿਖਾ ਰਹੇ ਹਾਂ। ਅੱਜ ਕਰਦੇ ਸੀ ਸਪਰੇਅ। ਦੱਸਿਓ ਕਿਵੇਂ ਲੱਗੀ। ਤੁਸੀਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਲਾਈਆਂ ਹੋਈਆਂ? ਮੁੱਛਲ ਜ਼ਿਆਦੀਆਂ ਲਾਈਆਂ ਜਾਂ ਜਿਵੇਂ ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ ਜਾਂ ਝੋਨਾ ਜਿਵੇਂ ਇੱਕ ਸੌ ਇਕੱਤੀ, ਦੋ ਸੌ ਬਾਰਾਂ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਸਾਨੂੰ ਸੁਝਾਅ ਦੇ ਸਕਦੇ ਹੋ। ਆਪਾਂ ਤੁਹਾਡੇ ਦਿੱਤੇ ਹੋਏ ਸੁਝਾਅ ਦੀ ਪਾਲਣਾ ਕਰਾਂਗੇ ਜੀ। ਤਾਂ ਤੁਸੀਂ ਦੇਖ ਰਹੇ ਹੋ NEWS LAMBI ਚੈਨਲ, ਅੱਗੇ ਤੋਂ ਅੱਗੇ ਸ਼ੇਅਰ ਕਰਕੇ ਜ਼ਰੂਰ ਜੁੜਿਓ, ਇਸ ਦਾ ਚੈਨਲ ਦਾ ਪਰਿਵਾਰ ਬਣਿਓ। ਧੰਨਵਾਦ ਜੀ ਸਾਰੇ ਭਰਾਵਾਂ ਦਾ।